ਭਗਤ ਰਵਿਦਾਸ ਜੀ ਅੱਜ ਇਸ ਵੈਰਾਗਮਈ ਉਪਦੇਸ਼ ਦੇ ਵਿੱਚ ਉਚਾਰਨ ਕਰਦੇ ਨੇ ਕਿ ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਕਿ ਜਿਹੜਾ ਅੱਜ ਦਾ ਸੂਰਜ ਚੜ੍ਹ ਗਿਆ, ਦਿਨ ਚੜ੍ਹ ਗਿਆ, ਉਸਨੇ ਅਕਸਰ ਸ਼ਾਮ ਸ਼ਾਮ ਨੂੰ ਢਲ ਜਾਣਾ, ਖਤਮ ਹੋ ਜਾਣਾ। ਪੁਰਖਾ, ਤੇਰੀ ਜ਼ਿੰਦਗੀ ਦਾ ਇੱਕ ਦਿਨ ਖਤਮ ਹੋ ਜਾਣਾ। ਜਿਹੜਾ ਦਿਨ ਚੜ੍ਹ ਗਿਆ ਉਸਨੇ ਅਕਸਰ ਸ਼ਾਮ ਸ਼ਾਮ ਨੂੰ ਢਲਣਾ ਤੇ ਹੈ ਹੀ ਹੈ ਨਾ। ਸੂਰਜ ਚੜ੍ਹਿਆ ਤੇ ਛਿਪ ਗਿਆ, ਖਤਮ ਹੋ ਗਿਆ ਦਿਨ, ਤੇਰੀ ਜ਼ਿੰਦਗੀ ਦਾ ਇੱਕ ਦਿਨ ਖਤਮ ਹੋ ਗਿਆ। ਇਸੇ ਤਰ੍ਹਾਂ ਹਰ ਰੋਜ਼ ਸੂਰਜ ਚੜ੍ਹਦਾ ਹੈ, ਹਰ ਰੋਜ਼ ਦਿਨ ਚੜ੍ਹਦਾ ਹੈ, ਹਰ ਰੋਜ਼ ਹੀ ਸਾਡੀ ਜ਼ਿੰਦਗੀ ਦਾ ਇੱਕ ਦਿਨ ਘਟ ਜਾਂਦਾ ਹੈ। ਪਰ ਅਸੀਂ ਇਸ ਵੱਲ ਕਦੇ ਨਿਗਾਹ ਨਹੀਂ ਮਾਰੀ ਕਿ ਜ਼ਿੰਦਗੀ ਦਾ ਜਿਹੜਾ ਇੱਕ ਦਿਨ ਸੀ ਘਟ ਗਿਆ, ਕੀ ਅਸੀਂ ਲਾਹਾ ਪ੍ਰਾਪਤ ਕੋਈ ਕਰਿਆ, ਕੀ ਅਸੀਂ ਜਿਹੜਾ ਜ਼ਿੰਦਗੀ ਦਾ ਇੱਕ ਦਿਨ ਲੰਘ ਗਿਆ, ਕੀ ਉਸ ਦੇ ਵਿੱਚ ਅਸੀਂ ਕੋਈ ਲਾਹਾ ਪ੍ਰਾਪਤ ਕਰਿਆ, ਕੋਈ ਪਰਮਾਤਮਾ ਦਾ ਭਜਨ ਸਿਮਰਨ ਬੰਦਗੀ, ਕੋਈ ਪਾਠ ਸੁਖਮਨੀ ਸਾਹਿਬ ਦਾ, ਜਪਜੀ ਸਾਹਿਬ ਜਾਂ ਨਿਤਨੇਮ ਕੁਝ ਕਰਿਆ, ਕੀ ਅਸੀਂ ਆਪਣੀ ਜ਼ਿੰਦਗੀ ਦੀਆਂ ਘੜੀਆਂ ਸਫਲ ਕਰੀਆਂ ਨੇ? ਸਮਾਂ ਤੇ ਆਪਣੀ ਚਾਲੇ ਚੱਲਦਾ ਜਾ ਰਿਹਾ ਹੈ। ਜੋ ਦਿਨ ਚੜ੍ਹ ਜਾਂਦਾ ਉਹ ਸ਼ਾਮ ਨੂੰ ਬਤੀਤ ਹੋ ਜਾਂਦਾ ਹੈ। ਤੇ ਬਾਬਾ ਜੀ ਕਹਿੰਦੇ ਨੇ ਕਰਨਾ ਕੂਚ ਰਹਿਣ ਥਿਰ ਨਾਹੀ। ਇਸੇ ਤਰ੍ਹਾਂ ਜਿਹੜੀ ਸੁਆਸਾਂ ਦੀ ਪੂੰਜੀ ਉਸ ਅਕਾਲ ਪੁਰਖ ਵਾਹਿਗੁਰੂ ਨੇ ਇਸ ਘੜੇ ਦੇ ਵਿੱਚ ਪਾਈ ਹੈ, ਉਹ ਤੇ ਹਰ ਰੋਜ਼ ਘਟਦੀ ਜਾ ਰਹੀ ਹੈ। ਚੌਵੀ ਹਜ਼ਾਰ ਸੁਆਸ ਜਿਹੜਾ ਉਹ ਘਟ ਜਾਂਦਾ ਹੈ। ਪਰ ਵੇਖਣਾ ਆਪਾਂ ਇਹ ਹੈ ਕਿ ਅਸੀਂ ਚੌਵੀ ਹਜ਼ਾਰ ਸੁਆਸ ਕੋਈ ਸਫਲਾ ਵੀ ਕੀਤਾ ਹੈ। ਇਸ ਕਰਕੇ ਸਤਿਗੁਰੂ ਗੁਰਬਾਣੀ ਵਿੱਚ ਕਹਿੰਦੇ ਨੇ ਕਿ ਕਰੋ ਬੇਨੰਤੀ ਸੁਣ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ। ਕਹਿੰਦੇ ਨੇ ਸੱਜਣਾ, ਇਹ ਜਿਹੜਾ ਵੇਲਾ ਹੈ ਨਾ, ਗੁਰੂ ਦੀ ਸੇਵਾ ਕਰਨ ਦਾ ਵੇਲਾ ਹੈ। ਸੰਤ ਟਹਿਲ, ਸੰਤ ਦਾ ਮਤਲਬ ਗੁਰੂ, ਟਹਿਲ ਦਾ ਮਤਲਬ ਹੈ ਸੇਵਾ।
ਇਹ ਜਿਹੜਾ ਤੇਰਾ ਸਮਾਂ ਹੈ ਨਾ, ਇਹ ਗੁਰੂ ਦੀ ਸੇਵਾ ਕਰਨ ਦਾ ਸਮਾਂ ਹੈ। ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ। ਇਸ ਸੰਸਾਰ ਦੇ ਵਿੱਚ ਜਿਹੜਾ ਤੂੰ ਖੱਟ ਲੈਣਾ ਹੈ, ਖੱਟਣਾ ਨਹੀਂ ਕਿ ਰੁਪਈਏ ਖੱਟ ਲੈਣੇ ਨਹੀਂ। ਈਹਾ ਖਾਟ ਚਲੋ ਹਰ ਲਾਹਾ, ਪਰਮਾਤਮਾ ਦੇ ਨਾਮ ਦਾ ਲਾਹਾ। ਜਿਹੜਾ ਇਸ ਸੰਸਾਰ ਦੇ ਅੰਦਰ ਤੂੰ ਮਿਹਨਤ ਕਰ ਲੈਣੀ ਹੈ, ਨਾਮ ਸਿਮਰਨ ਕਰ ਲੈਣਾ ਹੈ, ਗੁਰੂ ਦੀ ਸੇਵਾ ਕਰ ਲੈਣੀ ਹੈ, ਭਜਨ ਬੰਦਗੀ ਕਰ ਲੈਣੀ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੀ, ਆਗੇ ਬਸਣਾ ਸੁਹੇਲਾ, ਅੱਗੇ ਜਾ ਕੇ ਤੇਰਾ ਵਸਣਾ ਸੌਖਾ ਹੋ ਜਾਏਗਾ। ਅੱਗੇ ਜਦੋਂ ਤੂੰ ਇਸ ਦੇਸ਼ ਨੂੰ ਛੱਡ ਕੇ ਪਰਲੋਕ ਵਿੱਚ ਜਾਏਗਾ, ਉੱਥੇ ਤੇਰਾ ਪੁਰਖਾ ਵਸਣਾ ਸੌਖਾ ਹੋ ਜਾਏਗਾ ਜੇ ਇਸ ਲੋਕ ਦੇ ਵਿੱਚ ਸੇਵਾ ਕਰ ਲਏਗਾ। ਕਿਉਂਕਿ ਜੋ ਕੁਛ ਵੀ ਆਪਾਂ ਇੱਥੇ ਕਰਨਾ ਹੈ ਤੇ ਉਹੀ ਆਪਾਂ ਨੂੰ ਅੱਗੇ ਜਾ ਕੇ ਮਿਲਣਾ ਹੈ। ਜਿਹੋ ਜਿਹੇ ਆਪਾਂ ਕਰਮ ਕਰਨੇ ਨੇ ਇੱਥੇ, ਉਹੋ ਜਿਹੇ ਕਰਮਾਂ ਦਾ ਨਿਬੇੜਾ ਹੋਣਾ ਹੈ। ਕਿਉਂਕਿ ਆਪਾਂ ਰੋਜ਼ ਪੜ੍ਹਦੇ ਹਾਂ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਉੱਥੇ ਤੇ ਕਰਮਾਂ ਦੇ ਨਿਬੇੜੇ ਹੀ ਹੋਇਆ ਕਰਦੇ ਨੇ, ਉੱਥੇ ਬਾਤ ਕੋਈ ਨਹੀਂ ਪੁੱਛਦਾ। ਭਾਵੇਂ ਕੋਈ ਇਸ ਸੰਸਾਰ ਦੇ ਉੱਤੇ ਨੌ ਖੰਡ ਪ੍ਰਿਥਵੀ ਦਾ ਰਾਜਾ ਵੀ ਕਿਉਂ ਨਾ ਹੋਵੇ, ਸਾਰੀ ਪ੍ਰਿਥਵੀ ਤੇ ਰਾਜ ਕਰਨ ਵਾਲਾ ਵੀ ਹੋਵੇ, ਤੇ ਸਤਿਗੁਰੂ ਕਹਿੰਦੇ ਨੇ ਕਿ ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੇ ਕਿ। ਜੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਨਜ਼ਰ ਹੇਠ ਨਾ ਆਇਆ ਤਾਂ ਦਰਗਾਹ 'ਤੇ ਜਾ ਕੇ ਕਿਸੇ ਨੇ ਬਾਤ ਕੋਈ ਨਹੀਂ ਪੁੱਛਣੀ। ਇੱਥੇ ਭਾਵੇਂ ਸਾਰੀ ਪ੍ਰਿਥਵੀ ਦਾ ਰਾਜਾ ਵੀ ਹੋਵੇ, ਪਰ ਅੱਗੇ ਜਾ ਕੇ ਤੇ ਭਾਗਾਂ ਵਾਲਿਓ ਜਿਹੜਾ ਆਪਾਂ ਭਜਨ ਸਿਮਰਨ ਬੰਦਗੀ ਕਰਨੀ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੀ, ਉਸੇ ਨੇ ਹੀ ਸਾਡੇ ਕੰਮ ਆਉਣਾ ਹੈ। ਪਰ ਇੱਥੇ ਰਹਿਣਾ ਸੰਸਾਰ ਤੇ ਕਿਸੇ ਨੇ ਨਹੀਂ ਹੈ। ਕਰਨਾ ਕੂਚ ਰਹਿਣ ਥਿਰ ਨਾਹੀ, ਕਿਸੇ ਨੇ ਵੀ ਸੰਸਾਰ ਤੇ ਨਹੀਂ ਰਹਿਣਾ। ਵੱਡੇ ਵੱਡੇ ਇਸ ਸੰਸਾਰ ਤੋਂ ਆ ਕੇ ਚਲੇ ਗਏ, ਵੱਡੇ ਵੱਡੇ ਪੰਡਤ ਵੇਦਾਂ ਗ੍ਰੰਥਾਂ ਦੀ ਗਿਆਤਾ ਗਿਆਤ ਰੱਖਣ ਵਾਲੇ ਰਾਵਣ ਵਰਗੇ ਸੰਸਾਰ ਤੋਂ ਚਲੇ ਗਏ। ਰਾਮ ਗਿਓ ਰਾਵਣ ਗਿਓ ਜਾ ਕੋ ਬਹੁ ਪਰਵਾਰ। ਰਾਵਣ ਵਰਗੇ ਚਲੇ ਗਏ, ਅਵਤਾਰੀ ਪੁਰਖ ਸ਼੍ਰੀ ਰਾਮਚੰਦਰ ਜੀ ਮਹਾਰਾਜ ਵਰਗੇ ਸੰਸਾਰ ਤੋਂ ਚਲੇ ਗਏ।
ਵੱਡੇ ਵੱਡੇ ਸ਼ੇਖ ਮਸਾਇਖ ਪੀਰ ਇੱਥੋਂ ਸੰਸਾਰ ਤੋਂ ਚਲੇ ਗਏ। ਰਿੱਧੀਆਂ ਸਿੱਧੀਆਂ ਦੇ ਮਾਲਕ ਸੰਸਾਰ ਤੋਂ ਚਲੇ ਗਏ। ਜਾਣਾ ਇੱਥੋਂ ਸਭ ਨੇ ਹੀ ਹੈ, ਪਰ ਇਸ ਸੰਸਾਰ ਦੇ ਵਿੱਚ ਕੀਤੀ ਹੋਈ ਮਿਹਨਤ ਹੀ ਪੁਰਖਾ ਤੇਰੇ ਪੱਲੇ ਪੈਣੀ। ਜਿਹੜਾ ਨਾਮ ਸਿਮਰਨ ਕਰ ਲਿਆ ਉਹੀ ਤੇਰੇ ਨਾਲ ਜਾਣਾ ਹੈ। ਜਾਂ ਸਤਿਗੁਰੂ ਕਹਿੰਦੇ ਨੇ, ਜੇ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਪਰਮਾਤਮਾ ਦੇ ਨਾਮ ਨੇ ਨਾਲ ਜਾਣਾ, ਹੋਰ ਕਿਸੇ ਪਰਿਵਾਰ ਨੇ ਨਾਲ ਨਹੀਂ ਜਾਣਾ, ਸੰਸਾਰ ਨੇ ਨਾਲ ਨਹੀਂ ਜਾਣਾ, ਪਦਾਰਥਾਂ ਨੇ ਨਾਲ ਨਹੀਂ ਜਾਣਾ, ਕੇਵਲ ਤੇ ਕੇਵਲ ਨਾਲ ਜਾਣਾ ਹੈ ਪਰਮਾਤਮਾ ਦੇ ਨਾਮ ਨੇ, ਹੋਰ ਨਹੀਂ ਕਿਸੇ ਨੇ ਨਾਲ ਜਾਣਾ। ਇਸ ਕਰਕੇ ਸਤਿਗੁਰੂ ਸੁਚੇਤ ਕਰਦੇ ਨੇ ਕਿ ਭਾਈ ਰਹਿਣਾ ਤੇ ਤੂੰ ਹੈ ਨਹੀਂ ਇਸ ਸੰਸਾਰ ਦੇ ਉੱਤੇ, ਫਿਰ ਤੂੰ ਉਸ ਭਜਨ ਬੰਦਗੀ ਕਰਿਆ ਕਰ। ਕਿਉਂਕਿ ਅਸੀਂ ਅਕਸਰ ਇਸ ਸੰਸਾਰ ਨੂੰ ਹੀ ਸੱਚ ਮੰਨ ਲਿਆ ਕਿ ਪਤਾ ਨਹੀਂ ਅਸੀਂ ਇੱਥੇ ਹੀ ਰਹਿਣਾ ਸਦਾ, ਪਰ ਨਹੀਂ ਭਾਈ, ਇਹ ਸੱਚ ਨਹੀਂ ਹੈ। ਜੋ ਛੱਡਣਾ ਸੋ ਅਸਥਿਰ ਕਰ ਮਾਨੈ, ਜੋ ਹੋਵਨ ਸੋ ਦੂਰ ਪਰਾਨੈ। ਜਿਸ ਨੂੰ ਇਸ ਬੰਦੇ ਨੇ ਛੱਡ ਜਾਣਾ ਉਸ ਨੂੰ ਤੇ ਇਹ ਸਮਝਦਾ ਕਿ ਪਤਾ ਨਹੀਂ ਸਦਾ ਹੀ ਰਹਿਣ ਵਾਲਾ, ਪਰ ਜਿੱਥੇ ਜਾਣਾ ਉਸ ਨੂੰ ਦੂਰ ਦੀ ਗੱਲ ਸਮਝਦਾ, ਜੋ ਹੋਵਨ ਸੋ ਦੂਰ ਪਰਾਨੈ। ਇਸ ਕਰਕੇ ਅਸਲ ਵਿੱਚ ਬੰਦੇ ਨੇ ਇਸ ਸੰਸਾਰ ਨੂੰ ਸੱਚ ਮੰਨ ਲੈਣ ਕਰਕੇ ਹੀ ਪਰਮਾਤਮਾ ਦੀ ਬੰਦਗੀ ਭੁਲਾ ਦਿੱਤੀ। ਇਸ ਨੂੰ ਅਸਲ ਵਿੱਚ ਸੱਚ ਝੂਠ ਦਾ ਪਤਾ ਹੀ ਨਹੀਂ ਕਿ ਅਸਲ ਵਿੱਚ ਸੱਚ ਕੀ ਹੈ ਤੇ ਝੂਠ ਕੀ ਹੈ। ਪਰ ਜੇ ਅਸੀਂ ਨਿਤਾ ਪ੍ਰਤੀ ਦੀ ਸੰਗਤ ਕਰਾਂਗੇ, ਗੁਰੂ ਦੀ ਸੰਗਤ ਕਰਾਂਗੇ, ਗੁਰੂ ਦੇ ਕੋਲ ਆਵਾਂਗੇ, ਗੁਰੂ ਦੀ ਬਾਣੀ ਨੂੰ ਵਿਚਾਰ ਕਰਾਂਗੇ, ਫਿਰ ਸਾਨੂੰ ਪਤਾ ਲੱਗ ਜਾਏਗਾ ਕਰਨਾ ਕੂਚ ਰਹਿਣ ਥਿਰ ਨਾਹੀ। ਇੱਥੋਂ ਕੂਚ ਕਰ ਜਾਣਾ, ਰਹਿਣਾ ਕਿਸੇ ਨੇ ਹੈ ਨਹੀਂ। ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੈ ਕਾਲ। ਜਿਹੜਾ ਇਸ ਸੰਸਾਰ ਤੇ ਪੈਦਾ ਹੋ ਗਿਆ ਉਸਨੇ ਇੱਕ ਨਾ ਇੱਕ ਦਿਨ ਚਲੇ ਜਾਣਾ, ਭਾਵੇਂ ਕੋਈ ਵੀ ਹੋਵੇ। ਪਰ ਅੱਜ ਕਹਿੰਦੇ ਨੇ ਸਤਿਗੁਰੂ, ਸੰਗ ਚਲਤ ਹੈ ਹਮ ਭੀ ਚਲਨਾ। ਕਹਿੰਦੇ ਨੇ ਵੇਖ ਤੇਰੇ ਨਾਲ ਦੇ ਸਾਥੀ ਨੇ ਜਿਹੜੇ ਉਹ ਚੱਲਦੇ ਜਾ ਰਹੇ ਨੇ। ਕਹਿਣ ਤੋਂ ਭਾਵ ਕੀ ਹੈ? ਆਪਾਂ ਵੇਖਦੇ ਹਾਂ ਸੰਸਾਰ ਵਿੱਚ ਵਿਚਰਦੇ ਹਾਂ ਕਿ ਕਿੰਨੀਆਂ ਆਪਾਂ ਨੇ ਸ਼ਾਇਦ ਅਰਥੀਆਂ ਵੇਖੀਆਂ ਹੋਣਗੀਆਂ ਜਿਨ੍ਹਾਂ ਨੂੰ ਮੋਢਾ ਵੀ ਲਾਇਆ ਹੋਏਗਾ, ਕਿੰਨੇ ਬੰਦਿਆਂ ਦੀ ਆਪਾਂ ਮੌਤ ਵੇਖੀ ਹੋਣੀ ਹੈ। ਆਪਣੇ ਸੰਗੀ ਸਾਥੀ ਮਿੱਤਰ ਯਾਰ ਦੋਸਤ ਸਾਡੀਆਂ ਅੱਖਾਂ ਦੇ ਸਾਹਮਣੇ ਚਲੇ ਗਏ, ਪਰ ਫਿਰ ਵੀ ਅਸੀਂ ਸਮਝੇ ਨਹੀਂ।
ਸਾਡੇ ਮਨ ਵਿੱਚ ਇੱਕੋ ਹੀ ਖਿਆਲ ਆ ਜਾਂਦਾ ਕਿ ਇਹਨੇ ਮਰਨਾ ਸੀ, ਅਸਾਂ ਥੋੜ੍ਹਾ ਮਰਨਾ, ਇੰਜ ਆਪਾਂ ਸੋਚ ਲੈਂਦੇ ਹਾਂ। ਜਿੰਨੀ ਕੁ ਦੇਰ ਆਪਾਂ ਇਸ ਦੁਖਦਾਈ ਸਮੇਂ ਦੇ ਅੰਦਰ ਉਸ ਪਰਿਵਾਰ, ਉਸ ਘਰ ਦੇ ਵਿੱਚ ਰਹਿੰਦੇ ਹਾਂ, ਉਨੀ ਕੁ ਦੇਰ ਤੇ ਤਕਰੀਬਨ ਮੌਤ ਯਾਦ ਰਹਿੰਦੀ ਹੈ, ਪਰ ਉਸ ਤੋਂ ਬਾਅਦ ਬੰਦਾ ਮੌਤ ਨੂੰ ਭੁੱਲ ਜਾਂਦਾ ਹੈ। ਇਹ ਨਹੀਂ ਮਰਨਾ ਸੀ, ਆਪਾਂ ਥੋੜ੍ਹਾ ਮਰਨਾ, ਇੰਜ ਸੋਚ ਲੈਂਦਾ। ਫਿਰ ਆਪਣੇ ਦੁਨਿਆਵੀ ਕੰਮਾਂ ਦੇ ਵਿੱਚ ਰੁੱਝ ਜਾਂਦਾ ਤੇ ਨਾਮ ਸਿਮਰਨ ਫੇਰ ਛੱਡ ਦਿੰਦਾ। ਇਸ ਕਰਕੇ ਸਤਿਗੁਰੂ ਸੁਚੇਤ ਕਰਦੇ ਨੇ, ਸੰਗ ਚਲਤ ਹੈ, ਤੇਰੇ ਸੰਗੀ ਚੱਲਦੇ ਜਾ ਰਹੇ ਨੇ, ਹਮ ਵੀ ਚੱਲਣਾ। ਇਹ ਸੋਚ ਕਿ ਅਸੀਂ ਵੀ ਸੰਸਾਰ ਸਾਗਰ, ਅਸੀਂ ਵੀ ਸੰਸਾਰ ਤੋਂ ਜਾਣਾ ਹੈ, ਇਹ ਸੋਚਿਆ ਕਰ। ਜਿਵੇਂ ਸਾਡੇ ਸੰਗੀ ਸਾਥੀ ਸੰਸਾਰ ਤੋਂ ਜਾ ਰਹੇ ਨੇ ਨਾ, ਇਸੇ ਤਰ੍ਹਾਂ ਅਸੀਂ ਵੀ ਜਾਣਾ ਹੈ। ਦੂਰ ਗਵਨ ਸਿਰ ਉੱਪਰ ਮਰਨਾ, ਇਹ ਜਿਹੜਾ ਦੂਰ ਦਾ ਸਫ਼ਰ ਹੈ, ਮਰਨਾ ਇੱਕ ਦਿਨ ਹੈ, ਉਹ ਮੌਤ ਜਿਹੜੀ ਹੈ ਸਾਡੇ ਸਿਰ ਤੇ ਕਾਲ ਕੂਕਦਾ ਸਦਾ। ਮਰਨਾ ਇੱਕ ਦਿਨ ਹੈ ਨਾ, ਦੂਰ ਗਵਨ ਸਿਰ ਉੱਪਰ ਮਰਨਾ, ਸਿਰ ਦੇ ਉੱਪਰ ਸਭਨਾਂ ਦੇ ਕਾਲ ਕੂਕਦਾ, ਮੌਤ ਮੰਡਰਾ ਰਹੀ ਹੈ। ਇਸ ਕਰਕੇ ਮੁਸਾਫਰ ਹੈ ਇਹ ਬੰਦਾ, ਪੈਂਡਾ ਦੂਰ ਦਾ ਹੈ, ਪਰ ਸਿਰ ਤੇ ਮੌਤ ਮੰਡਰਾ ਰਹੀ ਹੈ, ਪਤਾ ਨਹੀਂ ਉਸਨੇ ਕਦ ਦਬੋਚ ਕੇ ਲੈ ਜਾਣਾ। ਜਿਵੇਂ ਕਿ ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ ਨਾ ਕਿ ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੈ ਤਨ ਛੀਜੈ। ਕਹਿੰਦੇ ਨੇ ਤੇਰੀ ਜ਼ਿੰਦਗੀ ਦੀ ਉਮਰ ਘਟਦੀ ਜਾ ਰਹੀ ਹੈ। ਦਿਨ ਤੇ ਪਹਿਰ, ਪਹਿਰ ਆਪਾਂ ਸਮਝਦੇ ਹਾਂ, ਪਹਿਰ ਤੇ ਘੜੀਆਂ, ਆਪ ਘਟੈ ਤਨ ਸੀਜੈ, ਕਾਲ ਆਹਾਰੀ ਫਿਰੇ ਬਧਕ ਜਿਉ ਕਹੋ ਕਵਨ ਵਿਧ ਕੀਜੈ। ਕਹਿੰਦੇ ਨੇ ਜਿਹੜਾ ਕਾਲ ਹੈ ਇੱਕ ਸ਼ਿਕਾਰੀ ਦੀ ਤਰ੍ਹਾਂ ਸਿ ਤੇਰੇ ਸਿਰ ਤੇ ਮੰਡਰਾਉਂਦਾ ਫਿਰਦਾ ਹੈ, ਤੇਰੇ ਪਿੱਛੇ ਤੁਰਿਆ ਫਿਰਦਾ ਹੈ ਕਾਲ। ਕਹੋ ਕਵਨ ਵਿਧ ਕੀਜੈ, ਕਹਿੰਦੇ ਪੁਰਖਾ ਤੂੰ ਇਸ ਤੋਂ ਬਚਣ ਦਾ ਕੋਈ ਇਲਾਜ ਕੀਤਾ, ਇਸ ਕਾਲ ਤੋਂ ਬਚਣ ਦਾ ਕੋਈ ਹੀਲਾ ਕੀਤਾ? ਹੀਲਾ ਆਪਾਂ ਕਦੇ ਕਿਸੇ ਨੇ ਨਹੀਂ ਕੀਤਾ। ਇਸ ਕਾਲ ਤੋਂ ਬਚਾਓ ਹੈ ਕੇਵਲ ਤੇ ਕੇਵਲ ਉਸ ਪਰਮਾਤਮਾ ਦਾ ਸਿਮਰਨ, ਅਕਾਲ ਦੀ ਪੂਜਾ, ਜੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਨੂੰ ਸਿੱਖਿਆ ਦੇ ਗਏ ਕਿ ਪੂਜਾ ਅਕਾਲ ਕੀ। ਕਾਲ ਤੋਂ ਬਚਣ ਦੇ ਲਈ ਅਕਾਲ ਦੀ ਪੂਜਾ ਹੀ ਹੈ, ਹੋਰ ਕੋਈ ਨਹੀਂ, ਹੋਰ ਕਿਸੇ ਦੀ ਪੂਜਾ ਨਹੀਂ ਕੰਮ ਕਰਦੀ ਹੁੰਦੀ।
ਕਿਸੇ ਦੀ ਕੋਈ ਪੂਜਾ ਕੰਮ ਨਹੀਂ ਕਰੇਗੀ ਬਿਨਾਂ ਅਕਾਲ ਤੋਂ। ਇੱਕ ਅਕਾਲ ਦੀ ਪੂਜਾ ਨੇ ਹੀ ਤੇਰੇ ਤੇਰਾ ਸਾਥ ਦੇਣਾ, ਹੋਰ ਨਹੀਂ ਕਿਸੇ ਨੇ ਦੇਣਾ। ਸਤਿਗੁਰੂ ਨੇ ਵੇਖੋ ਸਾਡਾ ਕਿੰਨਾ ਭਲਾ ਕੀਤਾ ਕਿ ਸਾਨੂੰ ਅਕਾਲ ਦੀ ਪੂਜਾ ਨਾਲ ਜੋੜਿਆ ਕਿ ਪੁਰਖਾ ਅਕਾਲ ਦੀ ਪੂਜਾ ਕਰੇਗਾ, ਬਚ ਜਾਏਗਾ ਕਾਲ ਤੋਂ, ਕਾਲ ਤੇਰੇ ਨੇੜੇ ਨਹੀਂ ਆਵੇਗਾ। ਇਸ ਕਰਕੇ ਇਸ ਕਾਲ ਤੋਂ ਬਚਣ ਦੇ ਲਈ ਕੇਵਲ ਤੇ ਕੇਵਲ ਅਕਾਲ ਦੀ ਪੂਜਾ ਹੀ ਕਰਨੀ ਪੈਣੀ ਹੈ। ਇਸ ਕਰਕੇ ਕਹਿੰਦੇ ਨੇ ਦੂਰ ਗਵਨ ਸਿਰ ਉੱਪਰ ਮਰਨਾ, ਬੜਾ ਦੂਰ ਦਾ ਪੈਂਡਾ ਹੈ, ਸਿਰ ਤੇ ਮੌਤ ਮੰਡਰਾ ਰਹੀ ਹੈ। ਇਸ ਕਰਕੇ ਅਸੀਂ ਇਸ ਤੋਂ ਬਚਣ ਦੇ ਲਈ ਕੇਵਲ ਤੇ ਕੇਵਲ ਬੰਦਗੀ ਹੀ ਕਰਨੀ ਹੈ। ਤੇ ਕਿਸੇ ਨੇ ਬਹੁਤ ਵਧੀਆ ਲਿਖਿਆ ਕਿ ਨਾਮ ਜਪਣ ਕੋ ਜਿਹਵਾ ਦੀਨੀ, ਹਰ ਦਰਸ਼ਨ ਕੋ ਅੱਖੀ, ਇੱਕ ਇੱਕ ਸੁਆਸ ਅਮੋਲਕ ਜਾਂਦਾ, ਮੁੱਲ ਨਹੀਂ ਮਿਲਦਾ ਲੱਖੀ। ਪੁਰਖਾ ਇੱਕ ਇੱਕ ਸੁਆਸ ਤੇਰਾ ਬੜਾ ਕੀਮਤੀ ਹੈ। ਜੇ ਤੂੰ ਮੁੱਲ ਕਵੇਂ ਨਾ ਇੱਕ ਸੁਆਸ ਦੇ ਦੇ, ਉਹ ਭਾਵੇਂ ਕਰੋੜਾਂ ਰੁਪਈਆ ਦੇ ਦੀਂ, ਇੱਕ ਸੁਆਸ ਤੈਨੂੰ ਮੁੱਲ ਦੇ ਵਿੱਚ ਨਹੀਂ ਮਿਲਣ ਵਾਲਾ। ਜਿਹੜੇ ਸੁਆਸਾਂ ਨੂੰ ਤੂੰ ਵਿਅਰਥ ਗਵਾ ਰਿਹਾ ਹੁਣ, ਬੜੇ ਕੀਮਤੀ ਨੇ ਸੁਆਸ, ਇਹਨੂੰ ਵਿਅਰਥ ਨਾ ਗਵਾਈਏ, ਨਾਮ ਸਿਮਰਨ ਕਰੀਏ ਇਹਨਾਂ ਸੁਆਸਾਂ ਦੇ ਨਾਲ। ਅੰਦਰ ਸੁਆਸ ਜਾਵੇ ਫਿਰ ਵੀ ਰੱਬ ਦਾ ਨਾਮ, ਬਾਹਰ ਆਵੇ ਤੇ ਰੱਬ ਦਾ ਨਾਮ। ਜਿੰਨਾ ਸਾਸ ਗਰਾਸ ਨਾ ਵਿਸਰੈ, ਸਾਸ ਗਰਾਸ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰੀਏ। ਆਪਣੇ ਚੌਵੀ ਹਜ਼ਾਰ ਸੁਆਸਾਂ ਨੂੰ ਸਫਲਾ ਕਰੀਏ ਤਾਂ ਕਿ ਅੱਗੇ ਜਾ ਕੇ ਸਾਨੂੰ ਇਸ ਦਾ ਸੁੱਖ ਮਿਲੇਗਾ। ਜੋ ਸਤਿਗੁਰੂ ਕਹਿੰਦੇ ਨੇ, ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸੁਹੇਲਾ। ਇੱਥੋਂ ਪੁਰਖਾ ਖੱਟ ਕੇ ਜਾਏਗਾ, ਅੱਗੇ ਸੁਖੀ ਵਸੇਗਾ। ਨਹੀਂ ਤੇ ਫਿਰ ਧੱਕੇ ਹੀ ਪੈਣਗੇ, ਸਾਨੂੰ ਪਤਾ ਹੀ ਹੈ, ਨਰਕਾਂ ਦੀ ਅੱਗ ਵਿੱਚ ਸੁੱਟ ਦਿੱਤਾ ਜਾਣਾ ਹੈ, ਜਿੱਥੇ ਕਿ ਬੰਦਾ ਫਿਰ ਨਰਕਾਂ ਦੀ ਅੱਗ ਵਿੱਚ ਸੜਦਾ ਹੈ। ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸਹੇਲਾ। ਔਧ ਘਟੇ ਦਿਨਸ ਰੈਣਾ ਰੇ ਮਨ ਗੁਰ ਮਿਲ ਕਾਜ ਸਵਾਰੇ। ਔਧ ਘਟੇ, ਤੇਰੀ ਉਮਰ ਘਟਦੀ ਜਾ ਰਹੀ ਹੈ। ਦਿਨਸ ਰੈਣਾ ਰੇ, ਦਿਨਸ ਤੇ ਰਾਤ, ਰਾਤ ਨੂੰ ਵੀ ਤੇਰੀ ਉਮਰ ਘਟਦੀ ਹੈ, ਦਿਨੇ ਵੀ ਤੇਰੀ ਉਮਰ ਘਟਦੀ ਹੈ।
ਮਨ ਗੁਰ ਮਿਲ ਕਾਜ ਸਵਾਰੇ, ਕਹਿੰਦੇ ਮਨਾ ਓਏ ਗੁਰੂ ਨੂੰ ਮਿਲ ਕੇ ਆਪਣੀ ਜ਼ਿੰਦਗੀ ਦਾ ਕਾਰਜ ਸਵਾਰ ਲੈ। ਗੁਰੂ ਨੂੰ ਮਿਲ ਕੇ ਆਪਣੀ ਜ਼ਿੰਦਗੀ ਦਾ ਕਾਰਜ ਸਵਾਰ। ਜ਼ਿੰਦਗੀ ਦਾ ਕਾਰਜ ਸਵਾਰਨਾ ਕੀ ਹੈ ਕਿ ਗੁਰੂ ਨੂੰ ਮਿਲ ਕੇ, ਗੁਰੂ ਦੀ ਸਿੱਖਿਆ ਲੈ ਕੇ, ਗੁਰੂ ਦੀ ਮੱਤ ਲੈ ਕੇ ਸਿਮਰਨ ਕਰ ਲੈ। ਗੁਰ ਮਿਲ ਕਾਜ ਸਵਾਰੇ। ਇਹ ਸੰਸਾਰ ਵਿਕਾਰ ਸੰਸੇ ਮਹਿ ਤਰਿਓ ਬ੍ਰਹਮ ਗਿਆਨੀ। ਕਹਿੰਦੇ ਨੇ ਇਹ ਸੰਸਾਰ ਤਾਂ ਵਿਕਾਰ ਹੈ, ਵਿਕਾਰਾਂ ਦੇ ਨਾਲ ਭਰਿਆ ਹੋਇਆ ਹੈ। ਸੰਸਾਰ ਨਾਲ ਪ੍ਰੀਤ ਲਾ ਲੇਗਾ, ਇੱਥੋਂ ਤੈਨੂੰ ਵਿਕਾਰ ਹੀ ਲੱਭਣਗੇ, ਨਿਰੰਕਾਰ ਨਹੀਂ ਲੱਭੇਗਾ। ਸੰਸਾਰ ਦੇ ਵਿੱਚੋਂ ਨਿਰੰਕਾਰ ਨਹੀਂ, ਵਿਕਾਰ ਲੱਭਣਗੇ। ਤੇ ਕੋਈ ਵਿਰਲਾ ਹੀ ਹੈ, ਕਹਿੰਦੇ ਨੇ ਤਰਿਓ ਬ੍ਰਹਮ ਗਿਆਨੀ। ਕੋਈ ਤਤਵੇਤਾ ਬ੍ਰਹਮ ਗਿਆਨੀ ਹੀ ਫਿਰ ਇਸ ਸੰਸਾਰ ਤੋਂ ਤਰਦਾ ਹੈ। ਤਰਿਓ ਬ੍ਰਹਮ ਗਿਆਨੀ ਜਿਸੇ ਜਗਾਵੇ ਪਿਆਵੇ ਇਹ ਰਸ ਅਕਥ ਕਥਾ ਤਿਨ ਜਾਣੀ। ਕਹਿੰਦੇ ਨੇ ਜਿਸ ਨੂੰ ਫਿਰ ਪਰਮਾਤਮਾ ਜਗਾ ਦਿੰਦਾ ਹੈ। ਜਾਗਣਾ ਕੀ ਹੈ? ਜਿਹੜਾ ਸੰਸਾਰ ਵੱਲੋਂ ਸੌਂ ਜਾਂਦਾ ਹੈ, ਨਿਰੰਕਾਰ ਵੱਲ ਨੂੰ ਜਾਗਦਾ ਹੈ, ਉਸ ਨੂੰ ਜਾਗਣਾ ਕਹਿੰਦੇ। ਜਿਸੇ ਜਗਾਵੇ, ਵੇਖੋ ਆਪਣੇ ਆਪ ਨਹੀਂ ਜਾਗਦਾ ਬੰਦਾ, ਜੇ ਉਹ ਪਰਮਾਤਮਾ ਜਗਾਵੇ ਫੇਰ ਹੀ ਜਾਗਦਾ, ਨਹੀਂ ਤੇ ਆਪਣੇ ਆਪ ਨਹੀਂ ਜਾਗ ਆਉਂਦੀ। ਜਨਮਾਂ ਜਮੰਤਰਾਂ ਤੋਂ ਸੁੱਤਾ ਪਿਆ ਏ ਬੰਦਾ, ਪਰ ਜਿਸ ਨੂੰ ਪਰਮਾਤਮਾ ਜਗਾ ਦੇਵੇ ਉਹ ਜਾਗਦਾ ਹੈ। ਜੇ ਆਪਾਂ ਪੜ੍ਹਦੇ ਹੁੰਦੇ ਹਾਂ ਨਾ ਅੱਗੇ ਵੀ ਵਾਕ, ਕਹਿੰਦੇ ਨੇ ਧੰਨ ਪਿਰ ਕਾ ਇੱਕ ਹੀ ਸੰਗ ਵਾਸਾ, ਕਹਿੰਦੇ ਨੇ ਏਕਾ ਛੇਜ ਵਿਛੀ ਧਨ ਕੰਤਾ, ਧੰਨ ਸੁੱਤੀ ਪਿਰ ਸਦਾ ਜਗੰਤਾ, ਪੀਓ ਮਦਰਾ ਧਨ ਮਤਵੰਤਾ, ਧੰਨ ਜਾਗੇ ਜੇ ਪਿਰ ਬੁਲੰਤਾ। ਜੇ ਉਹ ਪਰਮਾਤਮਾ ਬੁਲਾਵੇ ਫੇਰ ਇਹ ਜੀਵ ਜਾਗਦਾ, ਨਹੀਂ ਤੇ ਨਹੀਂ ਜਾਗਦਾ। ਜਿਸੇ ਜਗਾਵੇ, ਜਿਸ ਨੂੰ ਜਗਾ ਦਿੰਦਾ ਹੈ, ਅਵਿਦਿਆ ਦੀ ਨੀਂਦ ਵਿੱਚ ਸੁੱਤਿਆਂ ਨੂੰ ਪਰਮਾਤਮਾ ਜਗਾ ਦਿੰਦਾ ਹੈ। ਤੇ ਭਾਗਾਂ ਵਾਲਿਓ, ਪਿਆਵੇ ਇਹੋ ਰਸ, ਉਸ ਨੂੰ ਆਪਣੇ ਨਾਮ ਦਾ ਰਸ ਪਿਆ ਦਿੰਦਾ ਹੈ। ਜਿਸੇ ਜਗਾਵੇ ਪਿਆਵੇ ਇਹ ਰਸ, ਅਕਥ ਕਥਾ ਤਿਨ ਜਾਣੀ। ਉਹੀ ਪਰਮਾਤਮਾ ਦੀ ਨਾ ਕਥੀ ਕਥਨ ਵਾਲੀ ਕਥਾ ਨੂੰ ਜਾਣਦਾ ਹੈ। ਉਸ ਨੂੰ ਹੀ ਪਰਮਾਤਮਾ ਦਾ ਅਸਲ ਵਿੱਚ ਗਿਆਨ ਹੁੰਦਾ ਹੈ, ਜਿਸ ਨੂੰ ਪਰਮਾਤਮਾ ਜਗਾ ਕੇ ਆਪਣੇ ਨਾਮ ਦਾ ਰਸ ਪਿਆ ਦੇਵੇ। ਬੰਦੇ ਦੇ ਵੱਸ ਦੀ ਗੱਲ ਕੋਈ ਨਹੀਂ ਹੈ, ਬੰਦਾ ਆਪਣੇ ਆਪ ਕੋਈ ਨਹੀਂ ਜਾਗਦਾ। ਇਹ ਤੇ ਜਿਸ ਦੇ ਉੱਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋਵੇ ਫਿਰ ਉਹੀ ਜਾਗਦਾ ਹੈ। ਉਸ ਨੂੰ ਫਿਰ ਪਰਮਾਤਮਾ ਜਗਾ ਕੇ ਆਪਣੇ ਨਾਮ ਦਾ ਰਸ ਪਿਆ ਦਿੰਦਾ ਹੈ ਤੇ ਫਿਰ ਉਹ ਪਰਮਾਤਮਾ ਦੀ ਇਸ ਅਕਥ ਕਥਾ ਨੂੰ ਜਾਣ ਲੈਂਦਾ ਹੈ, ਪਰਮਾਤਮਾ ਦੀਆਂ ਖੇਡਾਂ ਨੂੰ ਸਮਝ ਲੈਂਦਾ ਹੈ। ਫਿਰ ਜਿਸ ਜਿਹੜਾ ਪਰਮਾਤਮਾ ਦੀਆਂ ਇਸ ਕਥ ਕਥਾ ਨੂੰ ਜਾਣ ਲੈਂਦਾ ਹੈ, ਉਹ ਫਿਰ ਸੰਸਾਰ ਉਸ ਨੂੰ ਇੱਕ ਤਮਾਸ਼ਾ ਹੀ ਲੱਗਦਾ ਹੈ।
ਜੋ ਸਤਿਗੁਰੂ ਕਹਿੰਦੇ ਨੇ ਨਾ, ਵੇਖਣ ਆਇਓ ਜਗਤ ਤਮਾਸ਼ਾ, ਇਹ ਤਮਾਸ਼ਾ ਹੈ ਇੱਕ ਜੋ ਸੰਸਾਰ ਹੈ, ਸੱਚ ਨਹੀਂ ਹੈ। ਜਿਵੇਂ ਆਪਾਂ ਤਮਾਸ਼ਾ ਵੇਖਦੇ ਹਾਂ ਨਾ, ਇਸੇ ਤਰ੍ਹਾਂ ਹੀ ਸੰਸਾਰ ਦਾ ਤਮਾਸ਼ਾ ਹੈ। ਵੀ ਫਿਰ ਇਸ ਇਹ ਉਸ ਨੂੰ ਪਤਾ ਲੱਗਦਾ ਹੈ ਜਿਸ ਨੂੰ ਪਰਮਾਤਮਾ ਜਗਾ ਕੇ ਨਾਮ ਦਾ ਰਸ ਪਿਆ ਦੇ। ਜਿਸੇ ਜਗਾਵੇ ਪਿਆਵੇ ਇਹੋ ਰਸ ਕਥ ਕਥਾ ਤਿਨ ਜਾਨੀ, ਜਾ ਕੋ ਆਵੇ ਸੋਈ ਵਿਆਜਿਓ ਹਰ ਗੁਰ ਤੇ ਮਨੇ ਵਸੀਰਾ। ਕਹਿੰਦੇ ਨੇ ਜਾ ਕੋ ਆਵੇ ਸੋਈ ਵਿਆਜਿਓ। ਉਹ ਪੁਰਖਾ ਜਿਹੜੇ ਕੰਮ ਕਰਨ ਵਾਸਤੇ ਤੂੰ ਆਇਆ ਹੈ, ਪਰਮਾਤਮਾ ਦਾ ਨਾਮ ਵਿਆਜਣ ਵਾਸਤੇ ਆਇਆ ਹੈ, ਪਰਮਾਤਮਾ ਦਾ ਨਾਮ ਦਾ ਵਪਾਰ ਕਰਨ ਵਾਸਤੇ ਆਇਆ ਹੈ, ਉਹ ਨਾਮ ਦਾ ਵਪਾਰ ਕਰ। ਗੁਰੂ ਨੂੰ ਮਿਲ ਕੇ ਨਾਮ ਦਾ ਵਪਾਰ ਕਰ। ਜਾ ਕੋ ਆਵੇ ਸੋਈ ਵਿਆਜਿਓ ਹਰ ਗੁਰ ਤੇ ਮਨੇ ਵਸੀਰਾ, ਨਿਜ ਘਰ ਮਹਿਲ ਪਾਵੋ ਸੁਖ ਸਹਜੇ ਬਹੁਰ ਨਾ ਹੋਏਗਾ ਫੇਰਾ। ਨਿਜ ਘਰ ਪੁਰਖਾ ਨਾਮ ਦਾ ਵਪਾਰ ਕਰੇਗਾ, ਨਿਜ ਘਰ ਦੇ ਵਿੱਚ ਪਹੁੰਚ ਜਾਏਗਾ, ਜਿਹੜਾ ਤੇਰਾ ਅਸਲੀ ਘਰ ਹੈ ਉਸ ਦੇ ਵਿੱਚ ਪਹੁੰਚ ਜਾਏਗਾ ਤੇ ਸੰਸਾਰ ਦੇ ਵਿੱਚ ਫਿਰ ਤੇਰਾ ਆਵਾਗਮਨ ਦਾ ਚੱਕਰ ਮਿਟ ਜਾਏਗਾ। ਇਸ ਕਰਕੇ ਜੋ ਬਾਬਾ ਵੀ ਬਾਬਾ ਜੀ ਅੱਜ ਕਹਿ ਰਹੇ ਨੇ, ਦੂਰ ਗਵਨ ਸਿਰ ਉੱਪਰ ਮਰਨਾ। ਪੁਰਖਾ ਮਰਨਾ ਹੈ, ਪੈਂਡਾ ਮੁਸਾਫਰੀ ਦਾ ਬੜਾ ਦੂਰ ਹੈ। ਇਸ ਕਰਕੇ ਗੁਰੂ ਨੂੰ ਮਿਲ ਕੇ ਤੂੰ ਲਾਹਾ ਪ੍ਰਾਪਤ ਕਰ, ਨਾਮ ਸਿਮਰਨ ਕਰ, ਬੰਦਗੀ ਕਰ। ਇੱਥੇ ਜੋ ਖੱਟ ਕਮਾ ਕੇ ਜਾਏਗਾ ਉਹ ਅੱਗੇ ਹੀ ਤੈਨੂੰ ਉਹੀ ਮਿਲਣਾ ਹੈ। ਜੇ ਹੁਣ ਭਾਗਾਂ ਵਾਲਿਓ ਜੇਬ ਵੀ ਆਪਣੀ ਖਾਲੀ ਹੈ ਤੇ ਫਿਰ ਅੱਗੇ ਜਾਵੇ ਜਾ ਕੇ ਖਾਵਾਂਗੇ ਵੀ ਕੀ? ਜੇਬਾਂ ਭਰ ਕੇ ਜਾਈਏ, ਅੱਗੇ ਜਾ ਕੇ ਸਾਨੂੰ ਕਿਸੇ ਵੱਲ ਵੇਖਣਾ ਨਾ ਪਵੇ, ਫਿਰ ਸਾਨੂੰ ਕਿਸੇ ਤੋਂ ਕੁਝ ਮੰਗਣਾ ਨਾ ਪਵੇ। ਤੇ ਭਾਗਾਂ ਵਾਲਿਓ ਸਾਡੇ ਕੋਲ ਹੋਵੇਗਾ ਤੇ ਸਾਡਾ ਫਿਰ ਅੱਗੇ ਜਾ ਕੇ ਵੀ ਸਤਿਕਾਰ ਹੋਵੇਗਾ। ਜੇ ਹੁਣ ਆਪਾਂ ਇੱਥੇ ਕੁਝ ਨਾ ਕਰਿਆ, ਵੇਖੋ ਜਾਣਾ ਤੇ ਆਪਾਂ ਹੈ ਹੀ ਹੈ, ਪਰ ਕੁਝ ਇਸ ਸੰਸਾਰ ਤੋਂ ਖੱਟ ਕਮਾ ਕੇ ਜਾਈਏ ਤਾਂ ਕਿ ਅੱਗੇ ਜਾ ਕੇ ਵੀ ਸਾਡੀ ਸੋਭਾ ਹੋਵੇ, ਜੈ ਜੈਕਾਰਾਂ ਹੋਣ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਸਾਡੀਆਂ ਇੱਥੇ ਵੀ ਜੈ ਜੈਕਾਰਾਂ ਹੋਣ ਤੇ ਜਦੋਂ ਅਸੀਂ ਪਰਲੋਕ ਵਿੱਚ ਜਾਈਏ ਤੇ ਫਿਰ ਉੱਥੇ ਵੀ ਸਾਡੀਆਂ ਜੈ ਜੈਕਾਰਾਂ ਹੋਣ। ਐਸਾ।